ਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅਕਸਰ ਹੀ ਆਪਾਂ ਜਾਣਦੇ ਕਿ ਜਦੋਂ ਵੋਟਾਂ ਆਉਂਦੀਆਂ, ਸਰਕਾਰਾਂ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ ਨਵੀਆਂ ਤੋਂ ਨਵੀਆਂ ਸਕੀਮਾਂ ਕੱਢ ਦਿੰਦੀਆਂ ਅਤੇ ਆਪਾਂ ਇਹਨਾਂ ਸਕੀਮਾਂ ਦਾ ਲਾਭ ਲੈਣਾ ਲੈ ਲੈਣਾ ਚਾਹੀਦਾ, ਕਿਉਂਕਿ ਇਹ ਆਪ ਜਨਤਾ ਦੇ ਪੈਸੇ ਨਾਲ ਹੀ ਸਕੀਮਾਂ ਚਲਾਈਆਂ ਜਾਂਦੀਆਂ ਅਤੇ ਆਪਣਾ ਹੀ ਪੈਸਾ ਹੁੰਦਾ ਹੈ ਅਤੇ ਆਪਾਂ ਨੇ ਇਹਨਾਂ ਸਕੀਮਾਂ ਦਾ ਫਾਇਦਾ ਜ਼ਰੂਰ ਲੈਣਾ ਚਾਹੀਦਾ। ਕੀ ਸਕੀਮ ਆ, ਕਿਵੇਂ ਅਪਲਾਈ ਕਰਨਾ, ਉਸ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ। ਪੂਰੀ ਡਿਟੇਲ ਨਾਲ ਤੁਹਾਨੂੰ ਦੱਸਿਆ ਜਾਊਗਾ ਅਤੇ ਤੁਸੀਂ ਵੀ ਇਸ ਸਕੀਮ ਦਾ ਫਾਇਦਾ ਲੈ ਸਕਦੇ ਜੇ। ਜਿਹੜੇ ਕਿਸਾਨ ਵੀਰ ਮੇਰੇ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਦੇਣ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦਾ ਰਹੇ। ਸੋ ਕਿਸਾਨ ਵੀਰੋ, ਜੇ ਇਸ ਸਕੀਮ ਬਾਰੇ ਗੱਲ ਕਰੀਏ, ਸਮਾਨ ਨਿਧੀ ਸਕੀਮ ਜੋ ਪ੍ਰਧਾਨ ਮੰਤਰੀ ਵੱਲੋਂ ਕਾਫੀ ਟਾਈਮ ਤੋਂ ਪਹਿਲਾਂ ਚਲਾਈ ਗਈ ਸੀ, ਕਾਫੀ ਸਾਲਾਂ ਤੋਂ ਚੱਲ ਰਹੀ ਆ, ਉਹਦੇ ਨਵੀਂ ਅਪਡੇਟ ਆਈ ਆ। ਜਿਹੜੇ ਕਿਸਾਨਾਂ ਦੇ ਕਿਸ਼ਤਾਂ ਰੁਕ ਗਈਆਂ ਸੀ ਜਾਂ ਜਿਨ੍ਹਾਂ ਨੇ ਅਪਲਾਈ ਨਹੀਂ ਸੀ ਕੀਤਾ, ਉਹ ਹੁਣ ਕਿਵੇਂ ਅਪਲਾਈ ਕਰ ਸਕਦੇ ਆ। ਸੋ ਕਿਸਾਨ ਵੀਰੋ, ਪਹਿਲਾਂ ਗੱਲ ਕਰਦੇ ਜਿਨ੍ਹਾਂ ਦੀਆਂ ਕਿਸ਼ਤਾਂ ਰੁਕੀਆਂ, ਉਹ ਕਿਉਂ ਰੁਕੀਆਂ ਸੀ। ਕਿਸਾਨ ਵੀਰੋ, ਉਹ ਕਿਸ਼ਤਾਂ ਪਹਿਲਾਂ ਤਾਂ ਤਾਂ ਰੁਕ ਗਈਆਂ ਸੀ, ਕਈ ਕਿਸਾਨਾਂ ਵੀਰਾਂ ਨੇ ਕੇ ਵਾਈ ਸੀ ਨਹੀਂ ਸੀ ਕਰਵਾਈ, ਇਸ ਕਰਕੇ ਰੁਕ ਗਈਆਂ ਸੀ। ਅਪਡੇਟ ਕੀਤੀ ਗਈ ਸੀ ਨਵੀਂ। ਜਦੋਂ ਉਸ ਤੋਂ ਬਾਅਦ ਕਿਸਾਨ ਵੀਰਾਂ ਨੇ ਕੇ ਵਾਈ ਸੀ ਕਰਵਾਤੀ, ਉਹਨਾਂ ਦੀ ਕਿਸ਼ਤਾਂ ਸਟਾਰਟ ਹੋ ਗਈਆਂ। ਉਸ ਤੋਂ ਬਾਅਦ ਇੱਕ ਅਪਡੇਟ ਨਵੀਂ ਆਈ ਸੀ ਕਿ ਸਰਕਾਰ ਨੇ ਫਿਰ ਜਮ੍ਹਾਂਬੰਦੀ ਮੰਗੀ ਸੀ ਕਿ ਜਿ ਉਸ ਉਹੀ ਇਸ ਸਕੀਮ ਦਾ ਫਾਇਦਾ ਲੈ ਸਕਦੇ ਆ ਜਿਹੜੇ ਜਮ੍ਹਾਂਬੰਦੀ ਨਾਲ ਆਪਣੇ ਇਹਦੇ ਅਟੈਚ ਕਰਨਗੇ। ਉਹ ਤਾਂ ਕਰਕੇ ਜਮ੍ਹਾਂਬੰਦੀ ਮੰਗੀ ਗਈ ਸੀ ਕਿਉਂਕਿ ਕਈ ਕਿਸਾਨਾਂ ਨੂੰ ਤਾਂ ਇਸ ਸਕੀਮ ਦਾ ਫਾਇਦਾ ਨਹੀਂ ਸੀ ਮਿਲ ਰਿਹਾ ਅਤੇ ਜਿਹੜੇ ਜਿਨ੍ਹਾਂ ਦੇ ਪਾ ਕੋਲ ਜ਼ਮੀਨ ਨਹੀਂ ਸੀ ਹੈਗੀ, ਉਹ ਵੀ ਇਸ ਸਕੀਮ ਦਾ ਫਾਇਦਾ ਲੈ ਰਹੇ ਸੀ। ਉਹ ਚੀਜ਼ ਨੂੰ ਬੰਦ ਕਰਨ ਵਾਸਤੇ ਸਰਕਾਰ ਨੇ ਜਮ੍ਹਾਂਬੰਦੀ ਜ਼ਰੂਰੀ ਕਰਤੀ ਸੀ। ਸੋ ਕਈ ਕਿਸਾਨਾਂ ਨੇ ਜਮ੍ਹਾਂਬੰਦੀ ਹੁਣ ਜਮ੍ਹਾਂ ਕਰਵਾ ਕੇ ਉੱਥੇ ਖੇਤੀਬਾੜੀ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾਈ ਸੀ, ਉਹਨਾਂ ਦੀਆਂ ਰੁਕਿਆ ਹੋਇਆ ਸਾਰਾ ਪੈਸਾ ਉਹਨਾਂ ਨੂੰ ਮਿਲ ਗਿਆ ਅਤੇ ਨਵੀਂ ਸਕੀਮ ਦੁਬਾਰਾ ਫੇਰ ਸ਼ੁਰੂ ਹੋ ਗਈ ਅਤੇ ਹੁਣ ਉਹਨਾਂ ਨੂੰ ਕਿਸ਼ਤਾਂ ਮਿਲ ਰਹੀਆਂ। ਹੁਣ ਜਿਹੜੇ ਕਿਸਾਨ ਵੀਰ ਰਹਿ ਗਏ ਆ, ਜਿਨ੍ਹਾਂ ਇਸ ਚੀਜ਼ ਦਾ ਫਾਇਦਾ ਨਹੀਂ ਲਿਆ, ਉਹ ਵੀ ਆਪਣੀ ਖੇਤੀਬਾੜੀ ਦਫ਼ਤਰਾਂ ਨਾਲ ਸੰਪਰਕ ਕਰਨ, ਉੱਥੇ ਜਾ ਕੇ ਉੱਥੇ ਜਮ੍ਹਾਂਬੰਦੀ, ਆਪਣੀ ਜ਼ਮੀਨ ਦੀ ਜਮ੍ਹਾਂਬੰਦੀ, ਆਧਾਰ ਕਾਰਡ, ਪੈਨ ਕਾਰਡ ਅਤੇ ਬੈਂਕ ਦਾ ਖਾਤਾ ਅਤੇ ਜਿਹੜਾ ਆਪਾਂ ਫਾਰਮ ਰਜਿਸਟਰ ਕਰਨ ਵੇਲੇ ਫਾਰਮ ਫਿਲ ਕੀਤਾ ਸੀ, ਉਹ ਨਾਲ ਲੈ ਕੇ ਆਪਣੇ ਖੇਤੀਬਾੜੀ ਦਫ਼ਤਰਾਂ ਜਮ੍ਹਾਂ ਕਰਵਾਉਣ, ਤਾਂ ਕਿ ਉਹਨਾਂ ਨੂੰ ਰੁਕੀਆਂ ਕਿਸ਼ਤਾਂ ਮਿਲ ਸਕਣ। ਅਤੇ ਹੁਣ ਜਿਹੜੇ ਕਿਸਾਨਾਂ ਨੇ ਦੁਬਾਰਾ ਨਵਾਂ ਅਪਲਾਈ ਕਰਨਾ, ਜਿਨ੍ਹਾਂ ਨਹੀਂ ਅਪਲਾਈ ਕੀਤਾ, ਰਜਿਸਟਰ ਨਹੀਂ ਕੀਤਾ, ਉਹ ਕਿਸਾਨ ਵੀ ਇਹੋ ਡਾਕੂਮੈਂਟ ਲੈ ਕੇ ਆਪਣੇ ਖੇਤੀਬਾੜੀ ਦਫ਼ਤਰਾਂ ਜਾਣ, ਜਾਂ ਫਿਰ ਆਪਣੇ ਔਨਲਾਈਨ ਤੁਸੀਂ ਪੋਰਟਲ 'ਤੇ ਜਾ ਕੇ ਵੀ ਅਪਲਾਈ ਕਰ ਸਕਦੇ ਜੇ। ਜੇ ਤੁਸੀਂ ਪੋਰਟਲ 'ਤੇ ਨਹੀਂ ਅਪਲਾਈ ਕਰ ਸਕਦੇ ਔਨਲਾਈਨ, ਫਿਰ ਤੁਸੀਂ ਆਪਣੇ ਲਾਗੇ ਕੈਫੇ, ਜਿੱਥੇ ਵੀ ਤੁਹਾਡਾ ਕੋਈ ਕੰਪਿਊਟਰ ਵਾਲਾ ਵੀਰ ਹੈਗਾ, ਉਹਦੇ ਕੋਲ ਜਾ ਕੇ ਤੁਸੀਂ ਇਹ ਡਾਕੂਮੈਂਟ ਲੈ ਜਾਓ। ਕੀ ਕੀ ਲੈ ਕੇ ਜਾਣਾ? ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਅਤੇ ਨਾਲ ਤੁਸੀਂ ਲੈ ਕੇ ਜਾਣਾ ਫਾਰਮ ਜਿਹੜਾ ਸਮਾਨ ਨਿਧੀ ਯੋਜਨਾ ਦਾ ਘੋਸ਼ਣਾ ਪੱਤਰ, ਜਿਹਨੂੰ ਆਪਾਂ ਲਾਗ ਲੱਗਾ ਸੀ, ਉਹ ਤੁਹਾਨੂੰ ਉੱਥੋਂ ਮਿਲ ਜੂਗਾ। ਉਹਨੂੰ ਫਿਲ ਕਰਕੇ ਸਰਪੰਚ ਦੇ ਸਾਈਨ ਹੁੰਦੇ, ਉਹ ਕਰਵਾ ਕੇ ਅਤੇ ਉਹ ਨਾਲ ਇਹ ਤੁਸੀਂ ਡਾਕੂਮੈਂਟ ਅਟੈਚ ਕਰਕੇ ਅਤੇ ਆਪਣੇ ਖੇਤੀਬਾੜੀ ਜੋ ਵੀ ਬਲਾਕ 'ਚ ਹੁੰਦੇ ਆ ਜਾਂ ਆਪਣੇ ਜ਼ਿਲ੍ਹੇ ਦੇ ਤਹਿਸੀਲਾਂ 'ਚ, ਉੱਥੇ ਤੁਸੀਂ ਜਮ੍ਹਾਂ ਕਰਵਾਓ, ਤਾਂ ਕਿ ਤੁਹਾਨੂੰ ਇਸ ਸਕੀਮ ਦਾ ਫਾਇਦਾ ਮਿਲ ਸਕੇ। ਸੋ ਕਿਸਾਨ ਵੀਰੋ, ਸਕੀਮਾਂ ਦਾ ਫਾਇਦਾ ਜ਼ਰੂਰ ਲਿਆ ਕਰੋ। ਜ਼ਿਆਦਾ ਜਾਣਕਾਰੀ ਲਈ ਤੁਸੀਂ ਗੌਰਮੈਂਟ ਦੀ ਵੈਬਸਾਈਟ 'ਤੇ ਜਾ ਕੇ ਵੀ ਜ਼ਿਆਦਾ ਜਾਣਕਾਰੀ ਲੈ ਸਕਦੇ। ਉੱਥੇ ਜਾ ਕੇ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਜੇ। ਅਤੇ ਵੀਡੀਓ ਚੰਗੀ ਲੱਗੇ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਧੰਨਵਾਦ ਦੋਸਤੋ।